ਪੰਜਾਬ ਕਾਂਗਰਸ ਦੀ ਕਮਾਨ ਅੱਜਕੱਲ੍ਹ ਕੈਪਟਨ ਅਮਰਿੰਦਰ ਸਿੰਘ ਕੋਲ ਆ ਤੇ ਉਹਨਾਂ ਦੀ ਮਦਦ ਕਰ ਰਹੇ ਨੇ ਉਹਨਾਂ ਦੇ ਪਤਨੀ ਪ੍ਰਨੀਤ ਕੌਰ, ਜੋ ਐਮਐਲਏ ਨੇ ਪਟਿਆਲਾ ਤੋਂ, ਸਾਡੇ ਨਾਲ ਨੇ ਪ੍ਰਨੀਤ ਕੌਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਤੁਸੀਂ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਕਿਵੇਂ ਦੇਖ ਰਹੇ ਹੋ? ਕਿਉਂਕਿ ਲੋਕ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਅਗਲੀ।
ਦੇਖੋ, ਸਰਕਾਰ ਤਾਂ ਮੈਂ ਨਹੀਂ ਕਹਿ ਸਕਦੀ ਔਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੀ ਸਰਕਾਰ ਬਣਨੀ ਹੈ। ਨਵੀਂ ਪਾਰਟੀ ਹੈ, ਨਵੇਂ ਸਿਰੇ ਤੋਂ ਕੰਮ ਸ਼ੁਰੂ ਕੀਤਾ ਹੋਇਆ ਹੈ। They have a chief minister in Delhi ਜਿਹਨੇ ਆਪਣੇ ਪਬਲਿਸਿਟੀ ਦੇ ਬਜਟ ਦੇ ਲਈ 526 ਕਰੋੜ ਰੱਖਿਆ ਸੀ, ਉਹ ਲਾਤਾ। ਹੁਣ ਕੀ ਪਤਾ ਇਸ ਬਜਟ ਤੇ ਇਸ ਤੋਂ ਵੀ ਜ਼ਿਆਦਾ ਲੈ ਕੇ ਆਏ ਕਿ ਕੀ ਲੈ ਕੇ ਆਏ। ਸੋ ਉਹਦੀ ਪਬਲਿਸਿਟੀ ਕਰ ਰਹੇ ਨੇ। ਉਹ ਬਿਲਕੁਲ ਜ਼ੀਰੋ ਤੋਂ ਉਹਨਾਂ ਨੇ ਸ਼ੁਰੂ ਕੀਤਾ, ਆਪਣੀ ਪਾਰਟੀ ਬਿਲਡ ਕਰ ਰਹੇ ਨੇ, ਤਾਂ ਉਸ ਕਰਕੇ ਉਹਦੀ ਪਬਲਿਸਿਟੀ ਹੋ ਰਹੀ ਹੈ। ਸਾਡੀ ਪਾਰਟੀ ਹੈਗੀ ਹੈ ਵੈਲ ਸੈਟਲਡ ਔਰ I think ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹ ਇਲੈਕਸ਼ਨ ਜਿੱਤਾਂਗੇ।
ਮੈਮ, ਜਦੋਂ ਲੋਕ ਸਭਾ ਇਲੈਕਸ਼ਨ ਹੋ ਰਹੀ ਸੀ ਤਾਂ ਤੁਹਾਡੀ ਇਹੀ ਮਿਸਜਜਮੈਂਟ ਸੀਗੀ ਕਿ ਆਮ ਆਦਮੀ ਪਾਰਟੀ ਕੁਝ ਨਹੀਂ ਕਰ ਪਾਏਗੀ, ਪਰ ਤੁਸੀਂ ਪਟਿਆਲਾ 'ਚ ਇਲੈਕਸ਼ਨ ਹਾਰ ਗਏ ਸੀ। ਉਸ ਐਕਸਪੀਰੀਅੰਸ ਤੋਂ ਬਾਅਦ ਵੀ ਤੁਹਾਨੂੰ ਨਹੀਂ ਲੱਗ ਰਿਹਾ ਕਿ?
ਦੇਖੋ, ਉਸ ਐਕਸਪੀਰੀਅੰਸ ਦੇ ਬਾਅਦ ਹੀ we are not taking it lightly. ਅਸੀਂ ਜ਼ਰੂਰ ਪੂਰੀ ਉਹਨਾਂ ਨੂੰ ਪੂਰੀ ਫਾਈਟ 'ਚ, ਜਿਸ ਤਰ੍ਹਾਂ ਇੱਕ ਕੋਈ ਵੀ ਲੜ ਸਕਦਾ, ਆਮ ਆਦਮੀ ਲੜੇ, ਅਕਾਲੀ ਲੜਨ, ਅਸੀਂ ਲੜੀਏ, ਇੰਡੀਪੈਂਡੈਂਟ ਲੜੀਏ, ਫਾਈਟ ਪੂਰੀ ਹੁੰਦੀ ਹੈ। ਉਦੋਂ ਇੱਕ ਸਾਇਲੈਂਟ ਵੋਟ ਪੈ ਗਈ ਸੀ। ਹੁਣ ਵੀ ਨੋ ਕਿ ਇਹ ਪਾਰਟੀ ਹੈ, ਇਹ ਬੰਦੇ ਹੈਗੇ ਨੇ, ਇਹ ਇਹਨਾਂ ਦੇ ਇਸ਼ੂਜ਼ ਹੈਗੇ ਨੇ, ਤਾਂ I think it's easier ਕਿ ਉਹਨਾਂ ਨੂੰ ਅਸੀਂ ਕਾਊਂਟਰ ਕਰੀਏ।
ਤੁਹਾਨੂੰ ਲੱਗਦਾ ਨਹੀਂਗਾ ਕਿ ਜਿਸ ਤਰ੍ਹਾਂ ਮਾਘੀ ਦੀ ਰੈਲੀ ਦੇ ਅੰਦਰ ਬਹੁਤ ਵੱਡਾ ਇਕੱਠ ਹੋਇਆ ਸੀ ਆਮ ਆਦਮੀ ਦਾ, ਉਸ ਤੋਂ ਬਾਅਦ ਜਦੋਂ ਵੀ ਕੇਜਰੀਵਾਲ ਪੰਜਾਬ ਦੇ ਅੰਦਰ ਆਉਂਦੇ ਨੇ, ਬਹੁਤ ਜ਼ਬਰਦਸਤ ਸਮਰਥਨ ਮਿਲ ਰਿਹਾ ਉਹਨਾਂ ਨੂੰ, ਕੁਝ ਬਦਲੀ ਆ ਪੰਜਾਬ ਦੀ ਰਾਜਨੀਤੀ ਆਮ ਆਦਮੀ ਪਾਰਟੀ ਦੇ ਆਉਣ ਨਾਲ?
ਦੇਖੋ, ਰਾਜਨੀਤੀ ਤਾਂ ਬਦਲੂਗੀ, ਕੋਈ ਵੀ ਨਵਾਂ ਬੰਦਾ ਆਏ ਉਹਦੇ ਨਾਲ ਜਿਹੜੇ ਲੱਗਦੇ ਨੇ ਕੁਝ ਬਦਲਾਅ ਆਉਂਦਾ ਹੈ। ਪਰ ਜੇ ਤੁਸੀਂ ਖਾਲੀ ਰੈਲੀਜ਼ ਤੇ ਜਾਓ, ਮੇਰੇ ਖਿਆਲ 'ਚ ਜਿਹੜੀ ਬਠਿੰਡੇ ਦੀ ਰੈਲੀ ਸੀ ਉਹ ਬਹੁਤ ਜ਼ਿਆਦਾ ਮੁਕਤਸਰ ਦੀ ਰੈਲੀ ਨਾਲੋਂ ਸਕਸੈਸਫੁਲ ਸੀ। ਤਾਂ ਰੈਲੀਆਂ ਦੇ ਨਾਲ ਨਹੀਂ ਤੁਸੀਂ ਕਿਸੇ ਦਾ ਸਟਰੈਂਥ ਗੇਜ ਕਰ ਸਕਦੇ ਹੋ। ਐਂਡ ਇਹ ਇੱਕ ਨਵੀਂ ਚੀਜ਼ ਸੀ, ਲੋਕਾਂ ਨੂੰ ਸੁਣਨ ਦਾ ਵੀ ਚਾਅ ਸੀ। ਔਰ ਮੁਕਤਸਰ ਦੀ ਜਿਹੜੀ ਰੈਲੀ ਸੀ, ਇਹਨਾਂ ਨੇ ਆਲ ਪੰਜਾਬ ਦੀ ਰੈਲੀ ਕੀਤੀ, ਦਿੱਲੀਓਂ ਵੀ ਲੈ ਕੇ ਆਏ, ਬਾਹਰੋਂ ਵੀ ਲੈ ਕੇ ਆਏ। ਵੇਅਰਐਜ਼ ਜਿਹੜੀ ਸਾਡੀ ਸੀ ਉਹ ਸੀ ਖਾਲੀ ਡਿਸਟ੍ਰਿਕਟ ਵਾਈਜ਼ ਰੈਲੀ, ਜਿਸ ਤਰ੍ਹਾਂ ਸਾਡੀ ਪਰੰਪਰਾ ਹੈਗੀ ਹੈ। ਸੋ ਜੇ ਤੁਲਨਾ ਕਰਨੀ ਹੈ ਤਾਂ ਤੁਸੀਂ ਬਠਿੰਡੇ ਦੀ ਰੈਲੀ ਦੇ ਨਾਲ ਤੁਲਨਾ ਕਰੋ ਇਸ ਦੀ, ਫਿਰ ਤੁਸੀਂ ਕਰੋ ਨਾ ਪ੍ਰੈਸ ਵਾਲੇ।
ਕਾਂਗਰਸ ਨੂੰ ਪ੍ਰਸ਼ਾਂਤ ਕਿਸ਼ੋਰ ਲਿਆਉਣ ਦੀ ਕੀ ਲੋੜ ਪੈ ਗਈ?
ਲੋੜ ਨਹੀਂ, ਲੋੜ ਹਰ ਇੱਕ ਚੀਜ਼ ਦੀ ਹੈ। ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਇਲੈਕਸ਼ਨ ਲੜਨ ਦਾ ਢੰਗ ਬਦਲ ਗਿਆ।
ਇਹ ਇੱਕ ਸਟ੍ਰੈਟਜਿਸਟ ਹੈ ਜਿਹੜੇ ਆਪਣਾ ਇਨਪੁਟ ਦਊਗਾ। ਕੰਮ ਅਸੀਂ ਕਰਨਾ ਹੈ, ਇਨਪੁਟ ਅਸੀਂ ਦੇਣਾ ਉਹਨਾਂ ਨੂੰ, ਉਸ ਦੇ ਮੁਤਾਬਕ ਇਹ ਦੇਖ ਕੇ ਇਹ ਸਾਨੂੰ ਦੱਸੂਗਾ ਕਿ ਵੀ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ। ਜਿਸ ਤਰ੍ਹਾਂ ਇਲੈਕਸ਼ਨ ਮੈਨੇਜਮੈਂਟ ਹੁੰਦੀ ਹੈ, ਅਸੀਂ ਵੀ ਲੜੀਏ ਤਾਂ ਸਾਡੇ ਮੇਨ ਆਫਿਸ ਦੇ ਵਿੱਚ ਇੱਕ ਇਲੈਕਸ਼ਨ ਮੈਨੇਜਰ ਬੈਠਿਆ ਹੁੰਦਾ ਕਿ ਸਾਰੀ ਰਣਨੀਤੀ ਬਣਾਉਣ ਦੇ ਲਈ। ਸੋ ਇਹਦੀ ਹੈਲਪ ਹੋਏਗੀ। ਔਰ ਅੱਜ ਜਿਸ ਤਰ੍ਹਾਂ ਮੈਂ ਕਿਹਾ ਕਿ ਇਲੈਕਸ਼ਨ ਜਿਹੜੇ ਹੈਗੇ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਨਵੇਂ ਤਰੀਕੇ ਨਾਲ, ਜਿਸ ਤਰ੍ਹਾਂ ਯੁੱਗ ਬਦਲਦਾ ਨਾ, ਹੁਣ ਸਾਡਾ ਯੁੱਗ ਬਦਲ ਗਿਆ, ਹੁਣ ਤਰੀਕਾ ਵੀ ਬਦਲਣਾ ਪਊ ਇਲੈਕਸ਼ਨ ਲੜਨ ਦਾ। ਉਸ ਦੇ ਲਈ it is ਇਹੋ ਜਿਹੇ ਬੰਦੇ ਦੀ ਜ਼ਰੂਰਤ ਹੁੰਦੀ ਹੈ।
ਤੁਹਾਨੂੰ ਲੱਗਦਾ ਇਹ ਤਰੀਕਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਬਦਲਿਆ? ਕਿਉਂਕਿ ਸੋਸ਼ਲ ਮੀਡੀਆ ਤੇ ਸਭ ਤੋਂ ਜ਼ਿਆਦਾ ਐਕਟਿਵ ਆਮ ਆਦਮੀ ਪਾਰਟੀ ਹੈ। ਯੂਥ 97 ਲੱਖ ਆ ਪੰਜਾਬ 'ਚ, ਉਹਦੇ 'ਚੋਂ ਬਹੁਤ ਗਿਣਤੀ ਜਿਹੜਾ ਯੂਥ ਆ ਉਹ ਆਮ ਆਦਮੀ ਪਾਰਟੀ ਨਾਲ ਰਿਲੇਟ ਕਰ ਰਿਹਾ ਆਪਣੇ ਆਪ ਨੂੰ।
ਜ਼ਰੂਰ, ਸੋਸ਼ਲ ਮੀਡੀਆ ਇੱਕ ਬਹੁਤ ਅਹਿਮ ਰੋਲ ਪਲੇ ਕਰ ਰਿਹਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ, ਕਿਉਂਕਿ ਬੱਚਾ ਉੱਠਦਾ ਸਵੇਰੇ, ਉਹਦਾ ਦੋਸਤ, ਮਾਂ-ਬਾਪ, ਸਭ ਕੁਝ ਉਹ ਲੈਪਟਾਪ ਜਾਂ ਉਹਦਾ ਜਿਹੜਾ ਫੋਨ ਹੈ ਉਹ ਹੈਗਾ, ਜੋ ਉਹਨੂੰ ਉਸ ਤੇ ਸੁਣ ਗਿਆ, ਹੀ ਬਲੀਵਸ। ਪਰ ਮੇਰੇ ਖਿਆਲ 'ਚ ਇਹਦੇ ਵਿੱਚ ਵੀ ਮੈਂ ਤਾਂ ਅਪੀਲ ਕਰਦੀ ਹਾਂ ਸਾਰੇ ਯੂਥ ਨੂੰ ਔਰ ਸਭ ਨੂੰ ਕਿ ਜ਼ਰੂਰ social media is a way of life, ਪਰ ਇਹਨੂੰ 100% ਬਲੀਵ ਨਹੀਂ ਕਰਨਾ ਚਾਹੀਦਾ ਔਰ ਤੁਸੀਂ ਪ੍ਰੈਕਟੀਕਲ ਗੱਲ ਤੇ ਉਤਰੋ, ਕਿਉਂਕਿ ਜਿਹੜਾ ਤੁਹਾਡਾ ਭਵਿੱਖ ਹੈ ਉਹ ਬਣਨ ਵਾਲਾ ਹੈ। ਇਹ ਸਾਡੇ ਬੱਚਿਆਂ ਦਾ ਭਵਿੱਖ ਬਣਨ ਵਾਲਾ ਹੈ 2017 ਦੀ ਇਲੈਕਸ਼ਨ ਦੇ ਵਿੱਚ, ਪੰਜਾਬ ਦੇ ਬੱਚਿਆਂ ਦਾ। ਔਰ ਉਸ ਨੂੰ ਜ਼ਰੂਰ ਖਾਲੀ ਸੋਸ਼ਲ ਮੀਡੀਆ ਦੇ ਥਰੂ ਨਾ ਦੇਖਣ, ਹੋਰ ਜਿਹੜੀਆਂ ਪ੍ਰੈਕਟੀਕਲ ਗੱਲਾਂ ਉਹਦੇ ਥਰੂ ਵੀ ਦੇਖਣ, ਕਿਉਂਕਿ ਸੋਸ਼ਲ ਮੀਡੀਆ 'ਚ ਜੋ ਮਰਜ਼ੀ ਤੁਸੀਂ ਵਧੀਆ ਤੋਂ ਵਧੀਆ ਆਪਣੇ ਆਪ ਨੂੰ ਦੱਸ ਦਿਓ, ਪਰ ਉਹ ਗੱਲ ਅਸਲੀ ਸਹੀ ਹੈ ਕਿ ਨਹੀਂ, ਇਹ ਵੀ ਦੇਖਣੀ ਪੈਂਦੀ ਹੈ।
ਪਰ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਕਹਿੰਦੇ ਨੇ ਕਿ ਟ੍ਰੈਡੀਸ਼ਨਲ ਪਾਰਟੀਆਂ ਨੇ ਜਿਹੜੀਆਂ ਅਕਾਲੀ ਦਲ ਤੇ ਕਾਂਗਰਸ, ਇਹਨਾਂ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ। ਅਗਰ ਯੂਥ ਦਾ ਭਵਿੱਖ ਬਦਲਣਾ ਤਾਂ ਉਹ ਆਮ ਆਦਮੀ ਪਾਰਟੀ ਹੀ ਬਦਲ ਸਕਦੀ ਹੈ, ਕਿਉਂਕਿ ਤੁਸੀਂ ਵੀ ਰਾਜ ਕੀਤਾ, ਉਹਨਾਂ ਨੇ ਵੀ ਰਾਜ ਕੀਤਾ, ਕੁਝ ਨਹੀਂ ਹੋਇਆ ਪੰਜਾਬ 'ਚ।
ਕਿਉਂ ਨਹੀਂ ਹੋਇਆ ਕੁਝ ਪੰਜਾਬ 'ਚ?
ਉਹ ਐਲੀਗੇਸ਼ਨ ਲਾਉਂਦੇ ਨੇ ਇਹ।
ਉਹ ਐਲੀਗੇਸ਼ਨ ਲਾਣ, ਉਹਨਾਂ ਨੂੰ ਪੰਜਾਬ ਦਾ ਭਵਿੱਖ ਪਤਾ ਹੈ। ਉਹਨਾਂ ਨੇ ਪਿੱਛੇ ਦੇਖਿਆ ਕਿ ਸਾਡੀ ਗਵਰਨਮੈਂਟ ਨੇ ਕੀ ਕੀਤਾ, ਕੀ ਨਹੀਂ ਕੀਤਾ। ਗ੍ਰੀਨ ਰੈਵੋਲਿਊਸ਼ਨ ਸ਼ੁਰੂ ਹੋਇਆ ਪ੍ਰਤਾਪ ਸਿੰਘ ਕੈਰੋਂ ਤੋਂ ਸ਼ੁਰੂ ਹੋਇਆ। ਜੇ ਭਾਖੜਾ ਡੈਮ ਬਣੀ, ਕੈਨਾਲ ਸਿਸਟਮ ਹੋਇਆ, ਤਾਂ ਕਾਂਗਰਸ ਪਾਰਟੀ ਵੱਲੋਂ ਹੀ ਹੋਇਆ। ਜਿਹੜੀ ਤਰੱਕੀ ਹੋਈ ਹੈ ਕਾਂਗਰਸ ਪਾਰਟੀ, ਜੇ ਅਕਾਲੀ ਦਲ ਆ ਕੇ ਇਸ ਦਾ ਉਧੇੜ ਕਰ ਦੇ ਜਾਂ ਸਾਨੂੰ ਜ਼ਿਆਦਾ ਡੈਟ 'ਚ ਪਾ ਦੇ, ਜਿਸ ਤਰ੍ਹਾਂ ਅੱਜ ਅਖਬਾਰਾਂ ਦੇ ਵਿੱਚ ਆਇਆ ਹੋਇਆ, ਤਾਂ ਇਹ ਸਾਡਾ ਉਹਨਾਂ ਨਾਲ ਮੁਕਾਬਲਾ ਨਾ ਕਰਨ। ਇਹ ਤਾਂ ਸਾਨੂੰ, ਕਿਉਂਕਿ ਸਾਡਾ ਟਰੈਕ ਰਿਕਾਰਡ ਵਧੀਆ ਹੈ। ਜਿਹੜੀ ਸਾਡੀ ਸਰਕਾਰ ਸੀ 2007 ਤੱਕ, ਉਹਦਾ ਤੁਸੀਂ ਕੱਢ ਲਓ ਟਰੈਕ ਰਿਕਾਰਡ, ਕਿਸ ਡੈਟ 'ਚ ਆਏ, ਕਿਹੋ ਜਿਹੀ ਡਿਵੈਲਪਮੈਂਟ ਹੋਈ, ਕੀ ਹੋਇਆ। ਸੋ ਇਹ ਕੇਜਰੀਵਾਲ ਨੂੰ ਭਵਿੱਖ ਦੇਖ ਕੇ ਗੱਲ ਕਰਨੀ ਚਾਹੀਦੀ ਹੈ, ਐ ਨਹੀਂ ਕਿ ਜੋ ਮਰਜ਼ੀ ਆਏ ਤੁਸੀਂ ਬੋਲੀ ਜਾਓ। ਔਰ ਇਹੀ ਅਸੀਂ ਬੱਚਿਆਂ ਦੇ ਅੱਗੇ ਲੈ ਕੇ ਜਾਵਾਂਗੇ।
ਕੇਜਰੀਵਾਲ ਨੂੰ ਜੱਜ ਕਿਵੇਂ ਕਰਦੇ ਹੋ ਤੁਸੀਂ?
ਦੇਖੋ, ਹਲੇ ਪਹਿਲੀ ਵਾਰੀ ਬਣਿਆ, ਹਲੇ ਕੋਈ ਠੋਸ ਗੱਲ ਅੱਗੇ ਦਿੱਲੀ ਦੀ ਆਈ ਨਹੀਂ, ਸਵਾਏ ਜੋ ਇਹ ਆਪਣੇ ਵੱਡੇ ਵੱਡੇ ਇਸ਼ਤਿਹਾਰ ਦੇ ਰਹੇ ਨੇ ਅਖਬਾਰਾਂ 'ਚ, ਉਹੀ ਅਸੀਂ ਪੜ੍ਹ ਰਹੇ ਹਾਂ। ਦਿੱਲੀ ਦੀ ਜਨਤਾ ਦੇ ਉੱਤੇ ਕੀ ਅਸਰ ਪਿਆ ਸਾਲ ਦੇ ਬਾਅਦ, it's too short a time. ਜੇ ਬਹੁਤ ਕੁਝ ਕਲੇਮ ਕਰ ਰਹੇ ਹੈ, ਕੀ ਪਤਾ ਉਹ ਸੱਚ ਹੈ, ਝੂਠ ਹੈ। ਮੈਂ ਤਾਂ ਕਹਿੰਦੀ ਹਾਂ, ਕੇਜਰੀਵਾਲ ਸਾਨੂੰ ਕਹਿੰਦਾ we are same side of the coin ਅਕਾਲੀਆਂ ਦੇ ਨਾਲ, ਮੈਂ ਤਾਂ ਕਹਿੰਦੀ ਹਾਂ Kejriwal is the same side of the coin of the Akalis, ਕਿਉਂਕਿ ਦੋਨੋਂ ਜਣੇ ਆਪਣੀ ਘਮੰਡ ਦੇ ਵਿੱਚ, ਆਪਣੀ ਹੰਕਾਰ ਦੇ ਵਿੱਚ ਆਪਣੀਆਂ ਅਚੀਵਮੈਂਟਸ ਇੰਨੀਆਂ ਦੱਸ ਰਹੀਆਂ, ਪਤਾ ਨਹੀਂ ਗਰਾਊਂਡ ਤੇ ਹੋਇਆ ਕੀ ਕਿ ਨਹੀਂ ਹੋਇਆ। ਵੱਡੇ ਵੱਡੇ ਇਸ਼ਤਿਹਾਰ ਹੁਣ ਤੁਸੀਂ ਦੇਖੋ, Akali Dal ਵੀ ਉਹੋ ਜਿਹੇ ਭੇਜ ਰਹੇ ਨੇ, Akali Dal ਬੀਜੇਪੀ ਉਹੋ ਜਿਹੇ ਕੇਜਰੀਵਾਲ ਭੇਜ ਰਿਹਾ। ਸੋ ਇਹਦੇ ਵਿੱਚ ਕੋਈ ਮੈਨੂੰ ਠੋਸ ਗੱਲ ਨਹੀਂ ਲੱਗਦੀ।
ਪਰ ਕੇਜਰੀਵਾਲ ਕਹਿੰਦੇ ਆ ਕਿ ਪੰਜਾਬ ਦੇ ਅੰਦਰ 117 ਚੋਂ 100 ਸੀਟ ਆਉਣ ਜਾ ਰਹੀ ਹੈ ਉਹਨਾਂ ਨੂੰ।
ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਕੇਜਰੀਵਾਲ ਇੱਕ ਵਧੀਆ ਐਸਟ੍ਰੋਲੋਜਰ ਵੀ ਹੈਗਾ। While being the chief minister, how can he predict? ਇਹ ਗੱਲ ਕਿਸ ਤਰ੍ਹਾਂ, ਕਿਸ ਬੇਸਿਸ ਤੇ ਕਹਿ ਰਿਹਾ, ਕੀ ਕੈਲਕੂਲੇਸ਼ਨ ਹੈ ਉਸ ਦੀ?
ਉਹਨਾਂ ਕੋਲ ਇੱਕ ਐਕਸਪੀਰੀਅੰਸ ਹੈ ਕਿ ਉਹਨਾਂ ਨੇ ਸ਼ੀਲਾ ਦੀਕਸ਼ਤ ਵਰਗੀ ਤਿੰਨ ਵਾਰ ਚੀਫ ਮਿਨਿਸਟਰ ਬਣੀ ਚੀਫ ਮਿਨਿਸਟਰ ਨੂੰ ਹਰਾਤਾ ਸੀ। ਤੁਹਾਨੂੰ ਲੱਗਦਾ ਕਿਤੇ ਪੰਜਾਬ ਚ ਐਂ ਨਾ ਹੋ ਜੇ?
I don't think so. ਲੋਕ ਚੇਂਜ ਮੰਗਦੇ ਨੇ। ਲੋਕ ਪੰਜਾਬ ਦੇ ਸਿਆਣੇ ਬਹੁਤ ਨੇ, ਉਹ ਇਹ ਵੀ ਦੇਖਣਗੇ ਕਿ ਉਹਨਾਂ ਦਾ ਭਵਿੱਖ ਕਿੱਥੇ ਬਣ ਸਕਦਾ ਹੈ।
ਤੁਹਾਨੂੰ ਕੀ ਲੱਗਦਾ ਭਵਿੱਖ ਕਾਂਗਰਸ ਆ?
ਮੈਨੂੰ ਤਾਂ ਬਿਲਕੁਲ ਕਾਂਗਰਸ ਲੱਗਦਾ, ਕਿਉਂਕਿ ਸਾਡਾ ਪ੍ਰੂਵਨ ਟਰੈਕ ਰੈਕੋਰਡ ਹੈਗਾ ਔਰ ਜੋ ਅਸੀਂ ਕਹਿੰਦੇ ਹਾਂ ਅਸੀਂ ਕਰਦੇ ਹਾਂ, ਔਰ ਜੋ ਸਾਡੇ ਵਿਜ਼ਨ ਹੈਗੀ ਹੈ, ਜੋ ਸਾਡਾ ਸਾਹਮਣੇ ਮੈਨੀਫੈਸਟੋ ਆਊਗਾ, ਜੋ ਅਸੀਂ ਪੰਜਾਬ ਦੇ ਲਈ ਗੱਲਾਂ ਕਰਾਂਗੇ, ਉਸ ਦੇ ਉੱਤੇ ਅਸੀਂ ਉਤਰਾਂਗੇ ਔਰ ਜ਼ਰੂਰ ਅੱਗੇ ਆਊਗਾ।
ਇਸ ਲਈ ਉਹ ਉਲਟਾ ਕਹਿੰਦੇ ਨੇ ਕਿ ਨਸ਼ੇ ਦਾ ਮਸਲਾ ਸਭ ਤੋਂ ਵੱਡਾ ਮਸਲਾ ਪੰਜਾਬ ਦੇ ਅੰਦਰ, ਤੇ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਉਹ ਮਜੀਠੀਆ ਨਾਲ ਗਿਣਵਾਉਂਦੇ ਨੇ, ਹੋਰਾਂ ਨਾਲ ਗਿਣਵਾਉਂਦੇ ਨੇ ਕਿ ਜਿਨ੍ਹਾਂ ਲੋਕਾਂ ਤੇ ਕਾਰਵਾਈ ਕਰਨੀ ਆ, ਜਿਨ੍ਹਾਂ ਤੇ ਅਸੀਂ ਕਾਰਵਾਈ ਕਰਾਂਗੇ, ਕੈਪਟਨ ਅਮਰਿੰਦਰ ਸਿੰਘ ਉਹਨਾਂ ਤੇ ਕਾਰਵਾਈ ਨਹੀਂ ਕਰਨਗੇ ਕਿਉਂਕਿ ਇਹ ਤਾਂ ਰਿਸ਼ਤੇਦਾਰ ਨੇ ਆਪਸ 'ਚ।
ਰਿਸ਼ਤੇਦਾਰੀ ਕਦੀ ਪੋਲਿਟਿਕਸ ਦੇ ਵਿੱਚ ਨਹੀਂ ਆਈ। ਇੱਕ ਘਰ ਦੇ ਵਿੱਚ ਕੋਈ ਤਿੰਨ ਪਾਰਟੀਆਂ 'ਚ ਤੁਸੀਂ ਹੋ ਸਕਦੇ ਹੋ। ਜਿੱਥੇ ਕਾਨੂੰਨ ਹੈਗਾ, ਕਿਉਂਕਿ ਅਲਟੀਮੇਟਲੀ ਕਾਨੂੰਨ ਨੇ ਕੰਮ ਕਰਨਾ ਹੈ, ਤਾਂ ਕਾਨੂੰਨ ਨਹੀਂ ਰਿਸ਼ਤੇਦਾਰੀ ਦੇਖਦੀ। ਔਰ ਇਹ ਮੈਂ ਇਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ 4 ਦਿਨ ਦੇ ਵਿੱਚ ਘੁੰਮ ਕੇ ਇਹ ਸਾਰਾ ਪੰਜਾਬ ਸਮਝ ਕੇ ਕਰ ਲੈਣਗੇ ਠੀਕ। ਅਮਰਿੰਦਰ ਸਿੰਘ ਜੀ ਨੇ ਕਿਹਾ ਗੁਟਕੇ ਤੇ ਸਹੁੰ ਚੱਕ ਕੇ ਬਠਿੰਡੇ 'ਚ ਕਿ ਉਹ ਨਸ਼ਿਆਂ ਨੂੰ ਖਤਮ ਕਰਨਗੇ, ਉਹਦੇ ਵਿੱਚ ਸਭ ਕੁਝ ਆ ਗਿਆ। ਇਸ ਤੋਂ ਵੱਡੀ ਗੱਲ ਸਾਡੇ ਲਈ ਨਹੀਂ ਹੈ, ਕਿਉਂਕਿ ਸਾਡੇ ਘਰ ਨੂੰ ਗੁਰੂ ਸਾਹਿਬ ਦਾ ਵਰ ਹੈ ਔਰ ਜਿਹੜੀ ਚੀਜ਼ 'ਚ ਅਸੀਂ ਬਲੀਵ ਕਰਦੇ ਹਾਂ ਉਸ ਦੇ ਉੱਤੇ ਕੋਈ ਸਹੁੰ ਖਾਏ ਤਾਂ ਮੇਰੇ ਖਿਆਲ 'ਚ ਉਸ ਬੰਦੇ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ।
ਜਦੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ, ਜਦੋਂ ਭੋਲੇ ਨੇ ਨਾਂ ਲਿਆ, ਇਲਜ਼ਾਮ ਲਗਾਇਆ ਬਿਕਰਮ ਮਜੀਠੀਆ ਦੇ ਉੱਤੇ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀਬੀਆਈ ਜਾਂਚ ਨਹੀਂ ਹੋਣੀ ਚਾਹੀਦੀ ਇਹਦੀ। ਤੁਹਾਨੂੰ ਅੱਜ ਕੀ ਲੱਗਦਾ ਗਾ?
ਕਿਉਂਕਿ ਉਸ ਟਾਈਮ ਉਹ ਆਲਰੇਡੀ ਆਨਗੋਇੰਗ ਜਾਂਚ ਪੁਲਿਸ ਵੱਲੋਂ ਹੋ ਰਹੀ ਸੀ।
ਤਾਂ ਜਦ ਇੱਕ ਜਾਂਚ ਹੋ ਰਹੀ ਹੈ ਤਾਂ ਉਹਦੇ ਉੱਤੇ ਦੂਜੀ ਜਾਂਚ ਪਾਉਣ ਦਾ ਟਾਈਮ ਨਹੀਂ ਹੁੰਦਾ। ਉਹ ਟਾਈਮ ਆਂਦਾ ਤਾਂ whatever law will take its course.
ਤੁਹਾਨੂੰ ਲੱਗਦਾ ਕਿ ਇਹੀ ਕਾਰਨ ਹੈਗਾ ਕਿ ਕੇਜਰੀਵਾਲ ਬਾਰ-ਬਾਰ ਜਦੋਂ ਇਹ ਮੁੱਦਾ ਉਠਾਉਂਦੇ ਨੇ ਤਾਂ ਲੋਕਾਂ ਨੂੰ ਗੱਲ ਜੱਚ ਜਾਂਦੀ ਹੈ, ਜਦੋਂ ਕਹਿੰਦੇ ਨੇ ਕਿ ਰਿਸ਼ਤੇਦਾਰ ਨੇ, ਇਹਨਾਂ ਦੀ ਆਪਸ 'ਚ ਅੰਡਰਸਟੈਂਡਿੰਗ ਹੈ, ਜਿਵੇਂ ਤੁਸੀਂ ਕਿਹਾ ਸੇਮ ਕੁਆਇਨ ਅਕਾਲੀ ਤੇ ਆਪ ਆ, ਉਹ ਕਹਿੰਦੇ ਸੇਮ ਕੁਆਇਨ ਦੇ ਹਿੱਸੇ ਕਾਂਗਰਸ ਤੇ ਅਕਾਲੀ ਦਲ ਆ।
ਜੇ ਰਿਸ਼ਤੇਦਾਰੀ ਹੁੰਦੀ ਨਾ ਇਹ ਐਕਸ਼ਨ ਲੈਂਦੇ ਬਾਦਲ ਦੇ ਖਿਲਾਫ ਜਦ ਇਹ ਚੀਫ ਮਿਨਿਸਟਰ ਸੀ, ਉਦੋਂ ਵੀ ਇਹੀ ਗੱਲ ਸੀ, ਔਰ ਨਾ ਉਹ ਸਾਡੇ ਖਿਲਾਫ ਲੈਂਦੇ। ਸੋ ਇਹ ਰਿਸ਼ਤੇਦਾਰੀ ਵਾਲੀ ਗੱਲ ਤਾਂ ਤੁਸੀਂ ਭੁੱਲ ਜਾਓ। ਇਹ ਜਦ ਇੱਕ ਦੂਜੇ ਦੇ ਉੱਤੇ ਕੇਸ ਹੀ ਕਰਤੇ ਤਾਂ ਫਿਰ ਰਿਸ਼ਤੇਦਾਰੀ ਕਿੱਥੋਂ ਦੀ ਰਹਿ ਗਈ?
ਪਰਿਵਾਰਵਾਦ ਵੱਡੇ ਮਸਲੇ ਦੇ ਤੌਰ ਤੇ ਉਠਾ ਰਹੀ ਆਮ ਆਦਮੀ ਪਾਰਟੀ। ਤੁਹਾਡੇ ਵੀ ਪਰਿਵਾਰ 'ਚ ਰੀਤ ਚੱਲਦੀ ਰਹੀ ਹੈ ਇਲੈਕਸ਼ਨ ਲੜਨ ਦੀ, ਪਰ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਇਸ ਵਾਰ ਇੱਕੋ ਪਰਿਵਾਰ 'ਚੋਂ ਇੱਕੋ ਬੰਦਾ ਇਲੈਕਸ਼ਨ ਲੜੂਗਾ। ਤੁਸੀਂ ਕੀ ਕਰੋਗੇ ਫਿਰ?
ਮੈਂ ਪਾਰਟੀ ਲਈ ਕੰਮ ਕਰੂੰਗੀ।
ਜੇ ਉਹ ਕਹਿ ਰਹੇ ਆ ਕਿ ਤੁਹਾਡੀ ਸੀਟ ਤੇ ਆ ਕੇ ਕੈਪਟਨ ਅਮਰਿੰਦਰ ਸਿੰਘ ਲੜਨਗੇ 2017 'ਚ, ਤੇ ਫਿਰ ਤੁਸੀਂ ਅੰਮ੍ਰਿਤਸਰ ਐਮਪੀ ਬਣਨ ਜਾ ਰਹੇ ਹੋ?
ਨਹੀਂ, ਬਿਲਕੁਲ ਨਹੀਂ ਜਾ ਰਹੀ ਮੈਂ, ਬਿਲਕੁਲ ਨਹੀਂ ਅੰਮ੍ਰਿਤਸਰ ਜਾ ਰਹੀ, ਔਰ ਕੈਪਟਨ ਅਮਰਿੰਦਰ ਸਿੰਘ ਪਟਿਆਲੇ ਤੋਂ ਸੀਟ ਲੜਨਗੇ।
ਤੁਸੀਂ ਪੋਲਿਟਿਕਸ ਦੇ ਪਿੱਛੇ ਰਹਿ ਕੇ ਕੰਮ ਕਰੋਗੇ, ਕਿਸੇ ਸੀਟ ਤੋਂ ਨਹੀਂ ਲੜੋਗੇ, ਜਾਂ ਐਮਪੀ ਦੀ ਇਲੈਕਸ਼ਨ ਤੁਸੀਂ ਕਦੇ ਨਹੀਂ ਲੜੋਗੇ?
I don't know about ਕਦੇ ਐਮਪੀ ਦੀ ਇਲੈਕਸ਼ਨ ਲੜੂੰਗੀ ਕਿ ਨਹੀਂ, ਬਟ ਸਰਟਨਲੀ ਇਸ ਇਲੈਕਸ਼ਨ ਦੇ ਵਿੱਚ ਖਾਲੀ ਕੈਪਟਨ ਅਮਰਿੰਦਰ ਸਿੰਘ ਲੜਨਗੇ ਐਂਡ ਅੱਗੇ ਦਾ ਕੋਈ ਪਤਾ ਨਹੀਂ ਕਿਸੇ ਦਾ ਕੀ ਹੋਊਗਾ, ਪਰ ਜੋ ਪਾਲਿਸੀ ਤੈਅ ਕਰਨਗੇ ਉਸ ਪਾਲਿਸੀ ਦੇ ਮੁਤਾਬਕ ਹੀ ਅਸੀਂ ਉਸ ਪਾਲਿਸੀ ਦੇ ਦਾਇਰੇ ਦੇ ਵਿੱਚ ਰਹਿ ਕੇ ਪਾਰਟੀ ਦੇ ਵਿੱਚ ਕੰਮ ਕਰਾਂਗੇ।
ਪਰਿਵਾਰਵਾਦ ਦੇ ਉੱਤੇ ਜਦੋਂ ਸਵਾਲ ਉੱਠਦਾ ਤਾਂ ਬਾਰ-ਬਾਰ ਵੱਡੇ ਪਰਿਵਾਰਾਂ ਦੀ ਗੱਲ ਆਉਂਦੀ, ਜਿਸ 'ਚੋਂ ਗਾਂਧੀ ਪਰਿਵਾਰ ਵੀ ਹੈ। ਤੁਹਾਨੂੰ ਲੱਗਦਾ ਦੇਸ਼ 'ਚ ਪਰਿਵਾਰਵਾਦੀ ਰਾਜਨੀਤੀ ਖਤਮ ਹੋਣੀ ਚਾਹੀਦੀ ਹੈ ਬਿਲਕੁਲ?
ਦੇਖੋ, ਪਰਿਵਾਰਵਾਦੀ ਇਸ ਤਰੀਕੇ ਨਾਲ ਖਤਮ ਹੋਣੀ ਚਾਹੀਦੀ ਕਿ ਦੂਜਿਆਂ ਨੂੰ ਵੀ ਆਪਣਾ ਟਾਈਮ ਮਿਲਣਾ ਚਾਹੀਦਾ ਕਿ ਉਹ ਵੀ ਆਪਣੇ ਆਪ ਲਈ ਕੁਝ ਪ੍ਰੂਵ ਕਰ ਸਕਣ। ਪਰ ਇਹ ਗੱਲ ਵੀ ਉੱਥੇ ਹੈਗੀ ਹੈ ਕਿ ਖਾਲੀ ਪਰਿਵਾਰਵਾਦ ਨਹੀਂ, ਇਹ ਵੀ ਦੇਖਣਾ ਚਾਹੀਦਾ ਕਿ ਬੰਦੇ ਦੀ ਕਾਬਲੀਅਤ ਕੀ ਹੈ, ਕਿਸ ਤਰ੍ਹਾਂ ਦਾ ਕੰਮ ਬੰਦਾ ਕਰ ਸਕਦਾ, ਕਿਸ ਤਰ੍ਹਾਂ ਦਾ ਕੰਮ ਕਰੂਗਾ। ਪਰ ਇਹ ਜ਼ਰੂਰ ਗੱਲ ਹੈ ਕਿ ਸਭ ਨੂੰ ਜਿਹੜੇ ਪਾਰਟੀ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਨੂੰ ਚਾਂਸ ਮਿਲਣਾ ਚਾਹੀਦਾ।
SYL ਦਾ ਮੁੱਦਾ ਬੜਾ ਇੰਪੋਰਟੈਂਟ ਆ। ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਚੰਗਾ ਡਿਸੀਜਨ ਲਿਆ ਸੀ 2004 ਦੇ ਅੰਦਰ, ਪਰ ਕੱਲ੍ਹ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਜੋ ਨਹੀਂ ਕੀਤਾ ਸੀ ਉਹ ਅਸੀਂ ਕਰਤਾ। ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਇਹ ਜ਼ਮੀਨ ਵਾਪਸ ਕਰਨ ਦੀ ਗੱਲ ਆ ਗਈ, ਕਿਸਾਨਾਂ ਨੂੰ ਦੇਣ ਦੀ ਗੱਲ ਆ, ਫ੍ਰੀ ਦਿੱਤੀ ਹੈ ਜ਼ਮੀਨ, ਕਿ ਅਸੀਂ ਉਦੋਂ ਵੱਡਾ ਕਦਮ ਚੁੱਕਤਾ ਕੈਪਟਨ ਅਮਰਿੰਦਰ ਸਿੰਘ ਦੇ ਨਾਲੋਂ।
ਦੇਖੋ, ਉਦੋਂ ਜਿਹੜਾ ਐਟ the time ਸੀ ਉਸ ਤੋਂ ਇਸ ਤੋਂ ਵੱਡਾ ਕਦਮ ਕੋਈ ਨਹੀਂ ਚੱਕ ਸਕਦਾ ਸੀ ਜੋ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ, ਕਿਉਂਕਿ ਸਾਡੀ ਆਲ ਇੰਡੀਆ ਪਾਰਟੀ ਹੈ, ਉਸਨੇ ਸਾਰਿਆਂ ਦਾ ਹੱਕ ਦੇਖਣਾ ਹੈ। ਉਸ ਨੂੰ ਵੀ ਦੇਖ ਕੇ ਕਿ he can be removed as CM, ਉਹਨਾਂ ਨੇ ਸਟੈਪ ਲਿੱਤਾ। ਇਹ ਤਾਂ ਅਕਾਲੀ ਪਾਰਟੀ ਹੈਗੀ ਹੈ, ਇਹਨਾਂ ਦਾ ਤਾਂ ਉੱਪਰ ਕੁਝ ਹੈ ਹੀ ਨਹੀਂ ਜੀ। ਵੈਸੇ ਅੱਜ ਕੱਲ੍ਹ ਇਹਨਾਂ ਦੀ ਪਾਰਟੀ ਦਾ ਹਿੱਸਾ ਗਵਰਨਮੈਂਟ ਦੇ ਵਿੱਚ ਹੈ ਸੈਂਟਰ 'ਚ, ਹਰਸਿਮਰਤ ਜੀ ਹੈਗੇ ਨੇ ਸੈਂਟਰਲ ਮਿਨਿਸਟਰ, ਇਹਨਾਂ ਦੇ ਐਮਪੀ ਵੀ ਸਾਰੇ, ਇਹਨਾਂ ਦੀ ਗੱਠਜੋੜ ਹੈਗੀ ਹੈ, ਇੱਥੇ ਵੀ ਹੈਗੀ ਹੈ। ਸੋ ਜਿਹੜਾ ਇਹਨਾਂ ਨੇ ਕੱਲ ਕੀਤਾ ਹੈਗਾ, ਅਸੀਂ ਸਹਿਮਤ ਹੈ ਇਸ ਦੇ ਵਿੱਚ ਕਿ ਇਹਨਾਂ ਨੂੰ ਜੇ ਸਹੀ ਮਾਇਨੇ ਨਾਲ ਕਰਨਾ ਤੇ ਜ਼ਮੀਨ ਵਾਪਸ ਕਰਨੀ ਹੈ, ਤਾਂ ਸਾਡੇ ਪਾਰਟੀ ਦੇ ਸੀਐਲਪੀ ਲੀਡਰ ਚੰਨੀ ਜੀ ਨੇ ਇਹ ਇੱਕ ਅਮੈਂਡਮੈਂਟ ਲੈ ਕੇ ਆਏ ਸੀ ਵਿਚ ਦ ਸਪੀਕਰ ਡਿਸਅਲਾਊਡ। ਸੋ ਉਹ ਅਮੈਂਡਮੈਂਟ ਵੀ ਇਹੀ ਗੱਲ ਕਰ ਰਹੀ ਥੀ, ਸਮੇਂ-ਸਮੇਂ ਨਾਲ ਤੁਸੀਂ ਅੱਗੇ ਵਧੋ ਜਿਸ ਤਰ੍ਹਾਂ ਦਾ ਕੰਮ ਹੋਣਾ ਹੈ, ਪਰ ਇੱਥੇ ਹੀ ਨਹੀਂ ਇਹ ਗੱਲ ਖਤਮ ਹੋਣੀ, ਇਹਨੂੰ ਲੌਜੀਕਲ ਕਨਕਲੂਜਨ 'ਚ ਲੈ ਕੇ ਜਾਣਾ, ਇਹ ਹੋਊਗਾ ਪ੍ਰਾਈਮ ਮਿਨਿਸਟਰ ਦੇ ਲੈਵਲ ਤੱਕ। ਔਰ ਅੱਜ ਵੀ ਮੰਗ ਕੀਤੀ ਹੈ ਕੈਪਟਨ ਅਮਰਿੰਦਰ ਸਿੰਘ ਨੇ ਕਿ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਲੈ ਕੇ ਅਸੀਂ ਮੋਦੀ ਦੇ ਡੋਰਸਟੈਪ ਤੇ ਵੀ ਜਾਈਏ।
SYL 2017 ਦੀਆਂ ਚੋਣਾਂ 'ਚ ਸਿਆਸੀ ਮੁੱਦਾ ਰਹੇਗਾ?
ਦੇਖੋ, ਜੋ ਵੀ ਪੰਜਾਬ ਦੇ ਕੰਸਰਨਸ ਹੋਣਗੇ ਉਹ ਸਿਆਸੀ ਮੁੱਦੇ ਰਹਿਣਗੇ, ਚਾਹੇ SYL ਹੋਏ, ਚਾਹੇ ਨਸ਼ਿਆਂ ਪ੍ਰਤੀ ਹੋਏ, ਚਾਹੇ ਕਿਸਾਨਾਂ ਪ੍ਰਤੀ ਹੋਏ, ਚਾਹੇ ਦਲਿਤਾਂ ਪ੍ਰਤੀ ਹੋਏ, ਇਹ ਸਾਰੇ ਮੇਨ ਮੁੱਦੇ ਰਹਿਣਗੇ 2017 ਦੇ।
ਪਰ ਤੁਹਾਨੂੰ ਲੱਗਦਾ ਨਹੀਂ ਪਾਣੀਆਂ ਦਾ ਮੁੱਦਾ ਇੰਨਾ ਵੱਡਾ ਮੁੱਦਾ ਸੀ, ਕੈਪਟਨ ਅਮਰਿੰਦਰ ਸਿੰਘ ਨੂੰ ਪਾਣੀਆਂ ਦਾ ਰਾਖਾ ਕਿਹਾ ਗਿਆ ਉਸ ਦੌਰ ਦੇ ਅੰਦਰ। 2007 ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਇਲੈਕਸ਼ਨ ਹਾਰ ਗਏ, ਕਾਂਗਰਸ ਪਾਰਟੀ ਉਹਨਾਂ ਦੀ ਅਗਵਾਈ 'ਚ ਇਲੈਕਸ਼ਨ ਹਾਰੀ। ਪਾਣੀਆਂ ਦਾ ਮੁੱਦਾ ਉਸ ਤਰ੍ਹਾਂ ਦਾ ਰੈਲੇਵੈਂਟ ਮੁੱਦਾ ਨਹੀਂ ਆ ਪੰਜਾਬ ਲਈ ਵੋਟ ਬੈਂਕ ਦੇ ਤੌਰ ਦੇ ਉੱਤੇ?
ਨਹੀਂ, ਮੇਰੇ ਖਿਆਲ 'ਚ ਹੈ ਮੁੱਦਾ, ਪਰ ਕਈ ਹੋਰ ਚੀਜ਼ਾਂ ਆ ਜਾਂਦੀਆਂ ਨੇ। ਹਰ ਇੱਕ ਇਲੈਕਸ਼ਨ ਦੇ ਵਿੱਚ ਕੋਈ ਨਾ ਕੋਈ ਚੀਜ਼ ਇਹੋ ਜਿਹੀ ਉੱਭਰਦੀ ਹੈ ਜਿਹਦੇ ਨਾਲ ਉਹ ਇਲੈਕਸ਼ਨ ਦੇ ਰਿਜ਼ਲਟ ਦੇ ਉੱਤੇ ਅਸਰ ਪੈਂਦਾ। ਸੋ ਕਈ ਚੀਜ਼ਾਂ ਆਈਆਂ ਥੀ ਗਈਆਂ ਥੀ, ਹਰ ਇੱਕ ਇਲੈਕਸ਼ਨ ਇੱਕ ਅਲੱਗ ਕਿਸਮ ਦਾ ਮੋੜ ਲੈ ਲੈਂਦੀ ਹੈ। Let us ਸੀ ਕਿ ਹੁਣ 2017 'ਚ ਕੀ ਹੋਊਗਾ, ਪਰ ਪਾਣੀਆਂ ਦਾ ਮੁੱਦਾ ਇੱਕ ਬਹੁਤ ਅਹਿਮ ਮੁੱਦਾ ਹੈ ਪੰਜਾਬ ਦੇ ਲਈ।
ਸਿਮਰਨਜੀਤ ਮਾਨ ਤੁਹਾਡੇ ਰਿਸ਼ਤੇਦਾਰ ਨੇ, ਕੈਪਟਨ ਅਮਰਿੰਦਰ ਸਿੰਘ ਲਗਾਤਾਰ ਉਹਨਾਂ ਦੇ ਖਿਲਾਫ ਸਿਆਸੀ ਬਿਆਨ ਦਿੰਦੇ ਨੇ, ਸਿਮਰਨਜੀਤ ਮਾਨ ਦਿੰਦੇ ਨੇ। ਤੁਸੀਂ ਸਿਮਰਨਜੀਤ ਮਾਨ ਨੂੰ ਕਿਵੇਂ ਜੱਜ ਕਰਦੇ ਹੋ ਸਿਆਸਤ ਦੇ ਅੰਦਰ?
ਦੇਖੋ, ਸਿਮਰਨਜੀਤ ਮਾਨ ਦੇ ਆਪਣੀ ਸੋਚ ਹੈ, ਉਹ ਆਪਣੀ ਸੋਚ ਤੇ ਖੜੇ ਨੇ, ਉਹ ਕਦੀ ਇੱਧਰ ਉੱਧਰ ਨਹੀਂ ਹੋਏ, ਚਾਹੇ ਉਹਨਾਂ ਨੂੰ ਨੁਕਸਾਨ ਹੋਏ ਚਾਹੇ ਉਹਨਾਂ ਨੂੰ ਫਾਇਦਾ ਹੋਏ। ਸੋ ਉਹ ਆਪਣੀ ਸੋਚ ਤੇ ਚੱਲ ਰਹੇ, ਅਸੀਂ ਆਪਣੀ ਸੋਚ ਤੇ ਚੱਲ ਰਹੇ ਹਾਂ।
ਤੁਹਾਨੂੰ ਲੱਗਦਾ ਉਹਨਾਂ ਦੀ ਸੋਚ ਠੀਕ ਹੈ ਕਿ ਉਹ ਖਾਲਿਸਤਾਨ ਦੀ ਗੱਲ ਕਰਦੇ ਨੇ?
ਮੈਨੂੰ ਨਹੀਂ ਠੀਕ, ਨਹੀਂ ਤਾਂ ਮੈਂ ਉਹਨਾਂ ਦੀ ਸੋਚ ਦੇ ਨਾਲ ਉਹਨਾਂ ਦੀ ਪਾਰਟੀ 'ਚ ਹੁੰਦੀ, ਪਰ ਉਹਨਾਂ ਲਈ ਉਹ ਸੋਚ ਠੀਕ ਹੈ, ਸੋ ਉਹ ਸੋਚ ਤੇ ਜਾ ਰਹੇ ਨੇ।
ਤੇ ਇਸ ਤਰ੍ਹਾਂ ਜਦੋਂ ਤੁਹਾਡੀਆਂ ਇੰਨੀਆਂ ਕਲੋਜ਼ ਰਿਸ਼ਤੇਦਾਰੀਆਂ ਹੋਣ ਤੇ ਜਦੋਂ ਇਸ ਤਰ੍ਹਾਂ ਦੀ ਸਿਆਸੀ ਬਿਆਨਬਾਜ਼ੀ ਹੁੰਦੀ ਹੈ, ਤੁਹਾਨੂੰ ਕਿਵੇਂ ਲੱਗਦਾ ਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਖਿਲਾਫ ਬਿਆਨ ਦਿੰਦੇ ਨੇ, ਉਹ ਕੈਪਟਨ ਅਮਰਿੰਦਰ ਸਿੰਘ ਖਿਲਾਫ ਬਿਆਨ ਦਿੰਦੇ ਨੇ, ਤੁਸੀਂ ਤਾਂ ਨਹੀਂ ਦਿੰਦੇ?
This is part of life. ਇਹ ਸਿਆਸੀ ਜੀਵਨ ਹੈਗਾ, ਇਹ ਸਿਆਸੀ ਲੜਾਈ ਹੈ, it's not ਕਿ ਘਰੇਲੂ ਘਰ ਦੀ ਲੜਾਈ ਹੈ।
ਆਸਟ੍ਰੇਲੀਆ ਦੌਰੇ ਤੇ ਜਾ ਰਹੇ ਹੋ ਤੁਸੀਂ, ਕਿੱਥੇ ਕਿੱਥੇ ਦਾ ਦੌਰਾ, ਵਿਦੇਸ਼ਾਂ ਦਾ ਹੋਰ ਦੌਰਾ ਵੀ ਕਰ ਰਹੇ ਹੋ?
ਦੇਖੋ, ਹੱਲੇ ਤਾਂ ਪ੍ਰੋਗਰਾਮ ਬਣ ਰਿਹਾ ਹੈ। ਆਸਟ੍ਰੇਲੀਆ, ਸਿਡਨੀ, ਮੈਲਬਰਨ, ਬ੍ਰਿਸਬਨ ਦਾ ਬਣ ਰਿਹਾ ਹੈ ਔਰ ਆਕਲੈਂਡ, ਹੈਮਿਲਟਨ ਦਾ ਬਣ ਰਿਹਾ ਨਿਊਜ਼ੀਲੈਂਡ 'ਚ। ਇਹ 12 ਕੁ ਦਿਨ ਦਾ ਦੌਰਾ ਹੈਗਾ, 12-14 ਦਿਨ ਦਾ। ਉਸ ਦੇ ਬਾਅਦ ਦੇਖਾਂਗੇ ਕਿ ਇਟਲੀ ਔਰ ਜਰਮਨੀ ਔਰ ਯੂਕੇ ਦਾ ਮੈਨੂੰ ਕਿਹਾ, ਉਹਦਾ ਦੇਖਦੇ ਹਾਂ ਕੈਸੇ ਬਣਦਾ, ਕਿਉਂਕਿ ਜਦ ਮੈਂ State Minister for External Affairs ਸੀ, ਉਦੋਂ ਮੈਨੇ ਪੰਜਾਬੀਆਂ ਦੇ ਲਈ ਬਹੁਤ ਜ਼ਿਆਦਾ ਕੰਮ ਕੀਤਾ। ਸੋ ਉਸ ਕਰਕੇ ਜਾ ਕੇ ਲਿੰਕ ਰੀਨਿਊ ਕਰਾਂਗੇ।
ਤੁਹਾਨੂੰ ਲੱਗਦਾ ਹੈਗਾ ਇਹ ਇਲੈਕਸ਼ਨ ਦੇ ਅੰਦਰ ਜਿਹੜਾ NRI ਹੈਗਾ ਉਹ ਬਹੁਤ ਵੱਡਾ ਮਸਲਾ, ਕਿਉਂਕਿ ਦੋ ਲੋਕ ਸਭਾ ਇਲੈਕਸ਼ਨ ਦੇ ਅੰਦਰ ਵੀ NRIs ਨੇ ਫੋਨ ਕੀਤੇ ਇੱਥੇ ਕਿ ਆਮ ਆਦਮੀ ਪਾਰਟੀ ਨੂੰ ਵੋਟ ਦਿਓ। NRIs ਦੇ ਉੱਤੇ ਜ਼ਿਆਦਾ ਫੋਕਸ ਕਰਨ ਦੀ ਲੋੜ ਹੈਗੀ?
ਹਰ ਇੱਕ ਜਿਹੜੀ ਵੀ ਹਰ ਇੱਕ ਵੋਟ ਬੈਂਕ ਦੀ ਕੰਸਟੀਟਿਊਂਸੀ ਹੈ, ਹਰ ਇੱਕ ਤੇ ਫੋਕਸ ਕਰਨਾ ਪਊਗਾ। ਹੁਣ NRI ਤੇ ਵੀ ਫੋਕਸ ਕਰਨਾ ਪਊਗਾ, ਕਿਉਂਕਿ ਹੁਣ ਉਹ ਜ਼ਿਆਦਾ ਇਨਵੋਲਵ ਹੋ ਰਹੇ। ਪਹਿਲੇ ਪ੍ਰੋਬਬਲੀ ਆਪਣੇ ਕੰਮਕਾਜ, ਆਪਣੇ ਆਪ ਨੂੰ ਸੈਟਲ ਕਰਨ 'ਚ ਲੱਗ ਰਹੇ ਸੀ। ਹੁਣ ਜਦ ਸੈਟਲ ਹੋ ਗਏ, ਉਹਨਾਂ ਦੇ ਸੈਕੰਡ ਥਰਡ ਜਨਰੇਸ਼ਨ ਆ ਗਏ, ਉਹਨਾਂ ਦੇ ਲਿੰਕਸ ਇੱਥੇ ਨੇ, ਕਮਿਊਨੀਕੇਸ਼ਨ ਬਹੁਤ ਸੌਖਾ ਹੋ ਗਿਆ, ਤਾਂ ਉਹ ਵੀ ਇੰਟਰਸਟ ਲੈਂਦੇ ਨੇ। ਸੋ ਉਹ ਵੋਟ ਬੈਂਕ ਵੀ ਇੱਕ ਹੈਗਾ ਜਿਹੜਾ ਇਨਫਲੂਐਂਸ ਕਰ ਸਕਦਾ ਹੈ ਇੱਥੋਂ ਦੇ ਵੋਟਰਸ ਨੂੰ।
ਲਾਸਟ ਸਵਾਲ ਇਹ ਹੈ ਕਿ ਇਹ ਮੰਨਿਆ ਜਾਂਦਾ ਹੈਗਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਤੁਸੀਂ ਬਿਲਕੁਲ ਆਪੋਜ਼ਿਟ ਸੁਭਾਅ ਦੇ ਲੋਕ ਹੋ। ਕੈਪਟਨ ਅਮਰਿੰਦਰ ਸਿੰਘ ਲੋਕਾਂ ਨੂੰ ਮਿਲਦੇ ਨਹੀਂ, ਉਹਨਾਂ ਨਾਲ ਲੋਕਾਂ ਦਾ ਇਤਰਾਜ਼ ਰਹਿੰਦਾ, ਕਾਂਗਰਸੀਆਂ ਦਾ ਇਤਰਾਜ਼ ਰਹਿੰਦਾ, ਤੇ ਤੁਸੀਂ ਬਿਲਕੁਲ ਉਲਟ ਹੋ, ਤੁਸੀਂ ਬਹੁਤ ਆਮ ਲੋਕਾਂ 'ਚ ਰਹਿੰਦੇ ਹੋਗੇ। ਕਦੇ ਐ ਨਹੀਂ ਹੁੰਦਾ ਕਿ ਤੁਸੀਂ ਇਸ ਗੱਲ ਦੇ ਉੱਤੇ ਕਦੇ ਅੰਡਰਸਟੈਂਡਿੰਗ ਬਣਾਈ ਹੋਵੇ ਕਿ ਇੱਕ ਮੱਧੇ ਮਾਰਗ ਹੋਣਾ ਚਾਹੀਦਾ ਹੈਗਾ?
ਦੇਖੋ, ਜਿਹੜਾ ਜਿਹੜਾ ਸੁਭਾਅ ਹੁੰਦਾ, ਉਹਦੇ ਵਿੱਚ ਅੰਡਰਸਟੈਂਡਿੰਗ ਨਹੀਂ ਹੁੰਦੀ। ਆਪਣੇ ਆਪਣੇ ਦਾ ਸਾਰਿਆਂ ਦਾ ਤਰੀਕਾ ਹੁੰਦਾ ਕੰਮ ਕਰਨ ਨੂੰ। ਮੇਰਾ ਹੋਰ ਕਿਸਮ ਦਾ, ਉਹਨਾਂ ਹੋਰ ਕਿਸਮ ਦਾ। ਮੇਬੀ his is better, ਕਿਉਂਕਿ ਉਹ ਪ੍ਰਧਾਨ ਨੇ, ਉਹ ਚੀਫ ਮਿਨਿਸਟਰ ਬਣਦੇ ਨੇ।
ਨਹੀਂ, ਉਹ ਅਵੇਲੇਬਲ ਨਹੀਂ ਰਹਿੰਦੇ ਲੋਕਾਂ ਨੂੰ, ਮੈਂ ਤਾਂ ਕਹਿ ਰਿਹਾ ਗਾ।
ਉਹਦੇ
ਤੁਸੀਂ ਲਗਾਤਾਰ ਲੋਕਾਂ 'ਚ ਜਾਂਦੇ ਹੋ, ਉਹ ਅਵੇਲੇਬਲ ਨਹੀਂ ਰਹਿੰਦੇ, ਉਹਨਾਂ ਦੀ ਮੋਬਾਇਲਿਟੀ ਘੱਟ ਹੈਗੀ। ਲੋਕ ਕਹਿੰਦੇ ਉਹਨਾਂ ਦੇ ਆਲੇ ਦੁਆਲੇ ਇੱਕ ਕੋਟਰੀ ਹੈ ਜਿਹੜੀ ਮਿਲਣ ਨਹੀਂ ਦਿੰਦੀ।
ਲੋਕ ਫਿਰ ਵੀ ਉਹਨਾਂ ਨੂੰ ਜ਼ਿਆਦਾ ਪਸੰਦ ਕਰਦੇ ਨੇ, ਉਹ ਮੈਂ ਕੀ ਕਹਿ ਸਕਦੀ ਹਾਂ। ਐਂਡ ਉਹਨਾਂ ਦੀ ਕੰਪੀਟੈਂਸੀ ਜਿਹੜੀ ਹੈਗੀ ਹੈ, ਜੋ ਉਹਨਾਂ ਦਾ ਕਰਿਸ਼ਮਾ ਹੈਗਾ, ਉਹ ਇਸ ਗੱਲ ਨਾਲ ਘੱਟ ਨਹੀਂ ਹੋਇਆ। ਸੋ ਤੁਸੀਂ ਆਪ ਜੱਜ ਕਰ ਲਓ। Thank you.
ਇਹ ਸਨ ਪ੍ਰਨੀਤ ਕੌਰ, ਜਿਨ੍ਹਾਂ ਨੇ ਸਭ ਤੋਂ ਵੱਡੀ ਗੱਲ ਇਹ ਕਹੀ ਹੈ ਕਿ ਆਮ ਆਦਮੀ ਪਾਰਟੀ ਸਾਡੇ ਤੇ ਐਲੀਗੇਸ਼ਨ ਲਾਉਂਦੀ ਹੈ ਕਿ ਅਸੀਂ ਅਕਾਲੀਆਂ ਦੇ ਨਾਲ ਮਿਲੇ ਹੋਏ ਹਾਂ, ਪਰ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਇੱਕੋ ਸਿੱਕੇ ਦੇ ਦੋ ਪਾਸੇ ਆ, ਜਿਹੜੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਆ, ਔਰ ਇਹ ਦੋਨੇ ਜਿਹੜੇ ਲੋਕ ਨੇ ਉਹ ਵੱਖ-ਵੱਖ ਇਸ਼ਤਿਹਾਰਾਂ ਦੇ ਜ਼ਰੀਏ ਜਾਂ ਹੋਰ ਚੀਜ਼ਾਂ ਜ਼ਰੀਏ ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ। ਪਰ ਉਹਨਾਂ ਦਾ ਕਹਿਣਾ ਕਿ 2017 ਦੇ ਅੰਦਰ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣੇਗੀ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.